ਪੰਜਾਬ ਕਾਂਗਰਸ ਦੀਆਂ ਮਹਿਲਾ ਵਰਕਰਾਂ ਵੱਲੋਂ ਬੀਜੇਪੀ ਸਾਂਸਦ ਪ੍ਰਜਵਲ ਰੇਵੰਨਾ ਉੱਤੇ ਮਹਿਲਾਵਾਂ ਦਾ ਸ਼ੋਸ਼ਣ ਕੀਤੇ ਜਾਣ ਦਾ ਆਰੋਪ ਲਗਾਉਂਦੇ ਹੋਏ ਸੰਗਰੂਰ ਵਿਖੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਾਂਗਰਸ ਦੀਆਂ ਮਹਿਲਾ ਵਰਕਰਾਂ ਨੇ ਕਿਹਾ ਕਿ ਇੱਕ ਪਾਸੇ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਦਿੱਤਾ ਜਾ ਰਿਹਾ ਹੈ, ਤਾਂ ਦੂਜੇ ਪਾਸੇ ਬੀਜੇਪੀ ਸਾਂਸਦ ਪ੍ਰਜਵਲ ਰੇਵੰਨਾ ਉੱਤੇ ਕਰਨਾਟਕ ਅਤੇ ਮਣੀਪੁਰ ਦੀਆਂ ਮਹਿਲਾਵਾਂ ਨਾਲ ਬਲਾਤਕਾਰ ਅਤੇ ਛੇੜਛਾੜ ਦੇ ਪਰਚੇ ਦਰਜ ਹੋਣ ਦੇ ਬਾਵਜੂਦ ਵੀ ਬੀਜੇਪੀ ਸਰਕਾਰ ਵੱਲੋਂ ਆਪਣੀ ਪਾਰਟੀ ਦੇ ਸਾਂਸਦ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਬਜਾਏ ਉਸ ਨੂੰ ਬਾਹਰ ਭੇਜ ਦਿੱਤਾ ਗਿਆ। ਉਹਨਾਂ ਕਿਹਾ ਕਿ ਸਰਕਾਰ ਦੀਆਂ ਇਹਨਾਂ ਮਾਰੂ ਨੀਤੀਆਂ ਕਾਰਨ ਅੱਜ ਦੇਸ਼ ਦੀਆਂ ਮਹਿਲਾਵਾਂ ਆਪਣੇ ਆਪ ਨੂੰ ਕਿਤੇ ਵੀ ਸੁਰੱਖਿਅਤ ਮਹਿਸੂਸ ਨਹੀਂ ਕਰ ਸਕਦੀਆਂ।
ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਰੁਣਾ ਜੀ, ਸਕੱਤਰ ਪੰਜਾਬ ਮਹਿਲਾ ਕਾਂਗਰਸ।
ਅੱਜ ਕੀ ਮੋਮਬੱਤੀਆਂ ਹੱਥਾਂ ਦੇ ਵਿੱਚ ਫੜੀਆਂ ਜੀ?
ਅੱਜ ਮੋਮਬੱਤੀਆਂ ਐ ਫੜੀਆਂ ਜੀ, ਇੱਕ ਪ੍ਰਜਵਲ ਰੇਵੰਨਾ ਜਿਹੜਾ ਕਿ ਬੀਜੇਪੀ ਦਾ ਸਾਂਸਦ ਹੈ, ਉਸਨੇ 100 ਤੋਂ ਜ਼ਿਆਦਾ ਲੇਡੀਜ਼ ਦੇ ਨਾਲ ਰੇਪ ਕੀਤਾ ਜੀ, ਮਾਸ ਰੇਪਿਸਟ ਹੈ ਔਰ ਬੀਜੇਪੀ ਨੇ ਉਹਨੂੰ ਬਚਾ ਕੇ ਬਾਹਰ ਭੇਜਿਆ ਹੋਇਆ। ਸਾਡੀ ਮੰਗ ਹੈ ਕਿ ਮੋਦੀ ਜੀ ਆਪਣੀ ਚੁੱਪੀ ਤੋੜਨ ਇਸ ਗੱਲ ਤੇ ਔਰ ਉਸ ਨੂੰ ਵਾਪਸ ਲਿਆਉਣ ਤੇ ਗ੍ਰਿਫਤਾਰ ਕਰਨ ਤੇ ਸਾਡੀਆਂ ਕਰਨਾਟਕਾ ਵਾਲੀਆਂ ਭੈਣਾਂ ਨੂੰ, ਮਨੀਪੁਰ ਵਾਲੀਆਂ ਭੈਣਾਂ ਨੂੰ, ਜਿਨ੍ਹਾਂ ਦੇ ਉੱਤੇ ਵੀ ਜਰਾ ਹੋਇਆ ਹੈ, ਜਿਨ੍ਹਾਂ ਨਾਲ ਵੀ ਗਲਤ ਕੰਮ ਹੋਏ ਨੇ, ਉਹਨਾਂ ਲਈ ਉਹਨੂੰ ਸਜ਼ਾ ਦੇਣ ਔਰ ਇਹ ਲੋਕ ਮਾਫੀ ਮੰਗਣ ਸਾਰਿਆਂ ਕੋਲੋਂ ਕਿ ਇਹ ਗਲਤ ਹੋ ਰਿਹਾ ਹੈ। ਤੇ ਨਾਰੀ ਸ਼ਕਤੀ ਬਿਲਕੁਲ, ਨਾਰੀ ਸੇਫ ਹੀ ਨਹੀਂ ਹੈ ਜੀ। ਅਸੀਂ ਭਾਰਤ ਦੇ ਵਿੱਚ ਕਹਿੰਦੇ ਨੇ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਕਿੱਥੇ ਸੇਫ ਹੈ ਜੀ ਲੇਡੀਜ਼? ਲੇਡੀਜ਼ ਬਿਲਕੁਲ ਵੀ ਸੇਫ ਨਹੀਂ ਹੈਗੀਆਂ। ਸੋ ਅਸੀਂ ਮੋਦੀ ਜੀ ਨੂੰ ਕਹਿੰਦੇ ਆ ਕਿ ਆਪਣੀ ਚੁੱਪੀ ਤੋੜੋ, ਚੁੱਪੀ ਤੋੜੋ, ਕੁਝ ਤਾਂ ਬੋਲੋ ਤੁਸੀਂ ਲੇਡੀਜ਼ ਵਾਸਤੇ, ਕੁਝ ਤਾਂ ਕਹੋ ਸਾਡੇ ਲਈ ਜੀ। ਅਸੀਂ ਤਾਂ ਸੇਫ ਹੀ ਨਹੀਂ ਹੈਗੇ, ਅਸੀਂ ਸੇਫ ਨਹੀਂ। ਇਹ ਬਹੁਤ ਵੱਡਾ ਮੁੱਦਾ ਹੈ ਸਾਡਾ ਇਸ ਇਲੈਕਸ਼ਨ ਦੇ ਵਿੱਚ ਕਿ ਲੇਡੀਜ਼ ਨੂੰ ਸਿਕਿਉਰਿਟੀ ਕਦੋਂ ਦਓਗੇ? ਆਪਣੇ ਲਈ ਤਾਂ ਤੁਸੀਂ ਇੰਨੀ ਜ਼ੈਡ ਜ਼ੈਡ ਸਿਕਿਉਰਿਟੀ ਲੈ ਕੇ ਫਿਰਦੇ ਹੋ ਤੇ ਸਾਡੀਆਂ ਭੈਣਾਂ ਦੀ ਸਿਕਿਉਰਿਟੀ ਕਿੱਥੇ ਆ? ਬਸ ਇੰਨਾ ਹੀ ਪੁੱਛਣਾ ਚਾਹੁੰਦੇ ਆ। ਇਹਨੂੰ ਲੈ ਕੇ ਅੱਜ ਅਸੀਂ ਕੈਂਡਲ ਮਾਰਚ ਕੀਤਾ ਹੈ ਕਿ ਸਾਡੀਆਂ ਭੈਣਾਂ ਨੂੰ ਇਨਸਾਫ ਕਦੋਂ ਦਓਗੇ, ਉਹਨੂੰ ਵਾਪਸ ਕਦੋਂ ਲਿਆਉਂਗੇ?
ਹਾਂਜੀ, ਕਰਮਜੀਤ ਕੌਰ ਜੀ, ਸੋਸ਼ਲ ਮੀਡੀਆ ਹਲਕਾ ਇੰਚਾਰਜ ਸੁਨਾਮ। ਅਸੀਂ ਜਿਹੜੇ ਪ੍ਰੋਵੀਜ਼ਨ ਬੀਜੇਪੀ ਦੇ ਨੇਤਾ ਜੀ ਨੇ, ਅਸੀਂ ਨਰਿੰਦਰ ਮੋਦੀ ਜੀ ਨੂੰ ਪੁੱਛਣਾ ਚਾਹੁੰਦੇ ਹਾਂ, ਉਹਨਾਂ ਨੇ ਇੱਕ ਨਾਰਾ ਦਿੱਤਾ ਸੀ, ਬੇਟੀ ਬਚਾਓ ਬੇਟੀ ਪੜ੍ਹਾਓ। ਕਿੱਥੇ ਗਏ ਮੋਦੀ ਸਾਹਿਬ? ਕਿਹੜੀ ਬੇਟੀਆਂ ਦੀ ਗੱਲ ਕਰਦੇ ਆ? ਜੇ ਆਪਣੀ ਬੇਟੀ ਉਹਨਾਂ ਨੇ ਕੁੱਖੋਂ ਪੈਦਾ ਨਹੀਂ ਕੀਤੀ, ਆਪਣੀ ਵਾਈਫ ਨਹੀਂ ਉਸਦੇ ਘਰ, ਤਾਂ ਦੂਸਰੀਆਂ ਬੇਟੀਆਂ ਦੇ ਲਈ ਕਿਉਂ ਹੋ ਰਿਹਾ? ਕਿਉਂ ਨਹੀਂ ਇਨਸਾਫ ਮਿਲਿਆ? ਪਤਾ ਨਹੀਂ ਆਸ਼ੀਫਾ ਵਰਗੀਆਂ ਇੱਕ ਨਾਬਾਲਗ ਬੱਚੀਆਂ ਦੇ ਨਾਲ ਮੰਦਰਾਂ ਦੇ ਵਿੱਚ ਕਿ ਕਿਤੇ ਵੀ ਕਰਨਾਟਕਾ ਦੇ ਵਿੱਚ, ਭਾਵੇਂ ਉਹ ਕਿਤੇ ਦੀ ਵੀ ਗੱਲ ਕੀਤੀ ਜਾਵੇ, ਸਾਡੇ ਪੰਜਾਬ ਦੀ ਗੱਲ ਕਿਉਂ ਮੋਦੀ ਸਾਹਿਬ ਪੀਐਮ ਬਣਨ ਦਾ ਬੜਾ ਸ਼ੌਂਕ ਹੈ, ਰਾਜ ਕਰਨ ਦਾ ਤੁਹਾਨੂੰ ਬੜਾ ਸ਼ੌਂਕ ਹੈ ਤੇ ਰਾਜਗੱਦੀ ਤੇ ਬੈਠਣ ਦਾ ਬੜਾ ਸ਼ੌਂਕ ਹੈ। ਮੋਦੀ ਸਾਹਿਬ, ਅਸੀਂ ਪੁੱਛਣਾ ਚਾਹੁੰਦੇ ਹਾਂ ਕਿਉਂ ਹੋ ਰਿਹਾ ਇਹ ਧੀਆਂ ਭੈਣਾਂ ਦੇ ਨਾਲ? ਮੋਦੀ ਸਾਹਿਬ ਅੱਗੇ ਕਹਿ ਰਹੇ ਹੋ ਕਿ ਦੁਬਾਰੇ ਪੀਐਮ ਬਣਨਾ, ਕਿੱਥੇ ਆਸ ਲਈ ਬੈਠੇ ਨੇ ਮੋਦੀ ਸਾਹਿਬ? ਪਰ ਨਹੀਂ, ਪਰ ਜਿੰਨਾ ਟਾਈਮ ਸਾਡੀਆਂ ਧੀਆਂ ਭੈਣਾਂ ਨੂੰ ਇਨਸਾਫ ਨਹੀਂ ਮਿਲੂ, ਅਸੀਂ ਇਸੇ ਤਰ੍ਹਾਂ ਆਪਣਾ ਇਹ ਜਾਰੀ ਰੱਖਾਂਗੇ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਅੱਗੇ ਵੀ ਸੰਘਰਸ਼ ਨੂੰ ਲੈ ਕੇ ਜਾਵਾਂਗੇ।
ਮੇਰਾ ਨਾਮ ਚਰਨਜੀਤ ਕੌਰ ਮਰਾਹਲ ਹੈ, ਬਲਾਕ ਪ੍ਰਧਾਨ ਕਾਂਗਰਸ ਮਹਿਲਾ।
ਪ੍ਰਧਾਨ ਜੀ, ਕਿਸ ਮਸਲੇ ਨੂੰ ਲੈ ਕੇ ਕੈਂਡਲ ਮਾਰਚ?
ਦੇਖੋ, ਮਸਲਾ ਤਾਂ ਸਾਰੇ ਪੰਜਾਬ ਦਾ ਹੀ ਹੈ ਵੈਸੇ, ਜੋ ਧੀਆਂ ਨਾਲ ਭੈਣਾਂ ਨਾਲ ਉਹਨਾਂ ਨੇ 65 ਸਾਲ ਦੀ ਲੇਡੀਜ਼ ਤੱਕ ਨਹੀਂ ਛੱਡੀਆਂ ਹੈਗੀਆਂ, ਹਜ਼ਾਰਾਂ ਬੇਟੀਆਂ ਨਾਲ ਰੇਪ ਬਲਾਤਕਾਰ ਕੀਤਾ ਹੈ ਤੇ ਬੜੀ ਸ਼ਰਮ ਦੀ ਗੱਲ ਹੈ, ਬੜੇ ਸ਼ੇਮ ਦੀ ਗੱਲ ਹੈ, ਕਿਉਂਕਿ ਅਸੀਂ ਕਿਸੇ ਨੂੰ ਦੱਸ ਵੀ ਨਹੀਂ ਸਕਦੇ ਕੀ ਅੱਗੇ ਬੱਚਿਆਂ ਨੂੰ ਅਸੀਂ ਆਪਣੇ ਨੂੰ ਕੀ ਦੱਸਾਂਗੇ ਵੀ ਸਾਡੇ ਪੰਜਾਬ ਦੇ ਵਿੱਚ ਕੀ ਹਾਲਾਤ ਨੇ ਅੱਜ ਕੱਲ੍ਹ ਧੀਆਂ ਦੇ। ਤੋਂ ਮੋਦੀ ਸਾਹਿਬ ਨੂੰ ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ, ਉਹਨੂੰ ਬੰਦੇ ਨੂੰ ਬਾਹਰ ਲਿਆ ਕੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਬੇਟੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।